ਜੇਕਰ ਤੁਸੀਂ ਵੀ OLX ਦੀ ਵਰਤੋਂ ਕਰਦੇ ਹੋ ਤਾਂ ਤੁਸੀਂ ਵੀ ਠੱਗੀ ਦਾ ਸ਼ਿਕਾਰ ਹੋ ਸਕਦੇ ਹੋ ਜੀ ਹਾਂ ਬਰਨਾਲਾ ਦੇ ਵਿੱਚ ਚੋਰਾਂ ਦੇ ਹੌਸਲੇ ਇੰਨੇ ਉਲੰਧ ਨੇ ਕਿ ਉਹ OLX ਦੇ ਉੱਪਰ ਸਕੂਟਰੀ ਖਰੀਦਣ ਦੇ ਬਹਾਨੇ ਆਏ ਤੇ ਸਕੂਟਰੀ ਨੂੰ ਲੈ ਕੇ ਫਰਾਰ ਹੋ ਗਏ ਪੀੜਤ ਮਹਿਲਾ ਨੇ ਦੱਸਿਆ ਕਿ ਉਹ ਇੱਕ ਜ਼ਰੂਰਤਮੰਦ ਪਰਿਵਾਰ ਹੈ ਉਹਨਾਂ ਨੇ ਆਪਣੀ ਸਕੂਟੀ OLX ਤੇ ਆਨਲਾਈਨ ਸੇਲ ਕਰਨ ਦੇ ਲਈ ਅਪਲੋਡ ਕੀਤੀ ਸੀ ਜਿਸ ਤੋਂ ਬਾਅਦ ਇੱਕ ਵਿਅਕਤੀ ਉਹਨਾਂ ਦੇ ਕੋਲ ਆਇਆ ਤੇ ਉਹਨਾਂ ਨੂੰ ਸਕੂਟੀ ਖਰੀਦਣ ਦਾ ਬਹਾਨਾ ਕਰਕੇ ਟੈਸਟ ਡਰਾਈਵ ਕਰਨ ਦੇ ਲਈ ਸਕੂਟੀ ਲੈ ਗਿਆ ਤੇ ਉਸ ਤੋਂ ਬਾਅਦ ਵਾਪਸ ਨਹੀਂ ਪਰਤਿਆ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਹਾਂਜੀ ਇਹ ਸਾਡੇ ਕੋਲ ਇੱਕ ਦਰਖਾਸਤ ਆਈ ਸੀ ਥਾਣਾ ਸਿਟੀ ਦੇ ਵਿੱਚ ਇਹਦੇ ਵਿੱਚ ਪ੍ਰਮੋਦ ਕੁਮਾਰ ਵਾਸੀ ਕੇਸੀ ਰੋਡ ਬਰਨਾਲਾ ਇਹਨਾਂ ਨੇ ਦਰਖਾਸਤ ਦਿੱਤੀ ਸੀ ਕਿ ਇਹਨਾਂ ਨੇ ਇੱਕ ਆਪਣੀ ਉਹ ਸਕੂਟੀ ਜਿਹੜੀ ਆ ਉਹ ਵੇਚਣ ਵਾਸਤੇ OLX ਤੇ ਉੱਤੇ ਐਡ ਪਾਈ ਸੀ ਉਹ ਐਡ ਨੂੰ ਦੇਖ ਕੇ ਇੱਕ ਵਿਅਕਤੀ ਨਾ ਪਾਸ ਆਇਆ ਜਿਨੇ ਆਪਣੀ ਪਛਾਣ ਕੇਸ਼ਵ ਕੁਮਾਰ ਵਾਸੀ ਬਰਨਾਲਾ ਦਿੱਤੀ ਉਹਨੇ ਆਪਣਾ ਇਹਨਾਂ ਨੂੰ ਆਧਾਰ ਕਾਰਡ ਵੀ ਦਿੱਤਾ ਆਪਣਾ ਮੋਬਾਈਲ ਨੰਬਰ ਵੀ ਨਾ ਉਹਨੇ ਫੋਨ ਦੇ ਰਾਹੀਂ ਇਹਨਾਂ ਨਾਲ ਕੰਟੈਕਟ ਕੀਤਾ ਸੀ ਤੇ ਉਹਨੇ ਇਹਨਾਂ ਨੂੰ ਪੈਸੇ ਦਿਖਾਏ ਕਿ ਮੈਂ ਤੁਹਾਡੀ ਜਿਹੜੀ ਹੈ ਸਕੂਟੀ ਖਰੀਦਣ ਵਾਸਤੇ ਇੰਟਰਸਟਿਡ ਆ ਇਹ 8 ਅਕਤੂਬਰ ਦੀ ਗੱਲ ਹੈ ਜਦੋਂ ਆਇਆ ਤੇ ਉਹਨੇ ਇਹਨਾਂ ਨੂੰ ਕੇਸ਼ਵ ਕੁਮਾਰ ਨੇ ਕਿਹਾ ਕਿ ਮੈਂ ਤੁਹਾਡੀ ਸਕੂਟੀ ਜਿਹੜੀ ਹੈ ਉਹ ਟੈਸਟ ਡਰਾਈਵ ਲੈਣਾ ਚਾਹੁੰਦਾ ਉਹ ਟੈਸਟ ਡਰਾਈਵ ਲੈਣ ਦੇ ਬਹਾਨੇ ਇਹਨਾਂ ਦੀ ਸਕੂਟੀ ਲੈ ਗਿਆ ਤੇ ਵਾਪਸ ਨਹੀਂ ਆਇਆ। ਇਹ ਦਰਖਾਸਤ ਦੇ ਉੱਤੇ ਜਿਹੜਾ ਕਾਰਵਾਈ ਕਰਦੇ ਹੋયા ਆਂ ਥਾਣਾ ਸਿਟੀ ਬਰਨਾਲਾ ਵਿਖੇ ਮੁਕੱਦਮਾ ਨੰਬਰ 466 ਅਧੀਨ ਧਾਰਾ 303 2 ਬੀ ਐਨ ਐਸ ਦਰਜ ਕਰ ਲਈ ਗਈ ਹੈ ਕੇਸ਼ਵ ਕੁਮਾਰ ਦੇ ਖਿਲਾਫ ਤੇ ਅਸੀਂ ਜਲਦੀ ਇਹਨੂੰ ਗ੍ਰਿਫਤਾਰ ਕਰਕੇ ਇਹਨੂੰ ਜਿਹੜਾ ਇਹ ਸਕੂਟੀ ਜਿਹੜੀ ਹੈ ਬਰਾਮਦ ਕਰਾਂਗੇ ਤੇ ਫਰਦਰ ਤਫ਼ਤੀਸ਼ ਚੱਲੀ ਆ। ਜੀ ਬਿਲਕੁਲ ਅੱਜਕੱਲ ਕਿਉਂਕਿ ਇੰਟਰਨੈਟ ਦੇ ਉੱਤੇ ਜਿਹੜੀਆਂ ਵੈਬਸਾਈਟਸ ਨੇ ਹਰ ਤਰ੍ਹਾਂ ਦੀ ਸਰਵਿਸ ਸਾਨੂੰ ਇੰਟਰਨੈਟ ਤੇ ਮਿਲਦੀ ਹੈ ਪਬਲਿਕ ਵੀ ਕਾਫੀ ਜ਼ਿਆਦਾ ਇਹਦਾ ਯੂਜ਼ ਹੁਣ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਕਰਦੀ ਹੈ ਕਿਸੇ ਵੀ ਕੰਮ ਲਈ ਚਾਹੇ ਕਿਸੇ ਨੇ ਕੋਈ ਵਹੀਕਲ ਖਰੀਦਣਾ ਕੋਈ ਵੇਚਣਾ ਜਾਂ ਹੋਰ ਵੀ ਆਨਲਾਈਨ ਪੇਮੈਂਟਸ ਹੁੰਦੀਆਂ ਨੇ ਜਦੋਂ ਇਹ ਪਬਲਿਕ ਦੇ ਵਿੱਚ ਇਹਨਾਂ ਦਾ ਜਿਹੜਾ ਯੂਸੇਜ ਵਧ ਗਿਆ ਤਾਂ ਜਿਹੜੀ ਓਬਵੀਅਸ ਹੈ ਕਿ ਸਾਈਬਰ ਕ੍ਰਾਈਮ ਵੀ ਇਹਦੇ ਨਾਲ ਵੱਧ ਰਿਹਾ ਅਸੀਂ ਸਮੇਂ-ਸਮੇਂ ਤੇ ਪਬਲਿਕ ਨੂੰ ਅਵੇਅਰਨੈਸ ਕੈਂਪੇਨ ਵੀ ਚਲਾਉਂਦੇ ਰਹਿੰਦੇ ਆ ਤੇ ਤਾਂ ਜੋ ਜਿਹੜਾ ਪਬਲਿਕ ਇਹੋ ਜਿਹੀਆਂ ਠੱਗੀਆਂ ਤੋਂ ਬਚ ਸਕੇ ਪਰ ਫਿਰ ਵੀ ਕਈ ਵਾਰ ਜਿਹੜੇ ਭੋਲੇ ਲੋਕ ਨੇ ਇਹਦੇ ਵਿੱਚ ਫਸ ਜਾਂਦੇ ਨੇ ਜਿਵੇਂ ਇਹਨਾਂ ਨੇ OLX ਦੇ ਉੱਤੇ ਇਹਨਾਂ ਨੇ ਹੋ ਗਿਆ ਕਿ ਸਾਨੂੰ ਜਿਹੜਾ ਸਕੂਟੀ ਵੇਚਣੀ ਹੈ ਤੇ ਅਸੀਂ ਪਬਲਿਕ ਨੂੰ ਇਹੀ ਅਪੀਲ ਕਰਾਂਗੇ ਕਿ ਕੋਈ ਵੀ ਤੁਹਾਨੂੰ ਅਨਨੋਨ ਬੰਦਾ ਇਸ ਤਰ੍ਹਾਂ ਅਪਰੋਚ ਕਰਦਾ ਚਾਹੇ ਕੋਈ ਫਾਈਨੈਂਸ਼ੀਅਲ ਗੇਨ ਨੂੰ ਲੈ ਕੇ ਚਾਹੇ ਕੋਈ ਤੁਹਾਡੇ ਕਿਸੇ ਵੀਹਿਕਲ ਦੇ ਜਾਂ ਮੋਬਾਈਲ ਫੋਨ ਦੇ ਖਰੀਦਣ ਵੇਚਣ ਨੂੰ ਲੈ ਕੇ ਜਾਂ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਬਹੁਤ ਜ਼ਿਆਦਾ ਐਕਸਟਰਾ ਆਰਡੀਨਰੀ ਪ੍ਰੋਫਿਟ ਜਾਂ ਗੇਨ ਕੋਈ ਬੰਦਾ ਪ੍ਰੋਮਿਸ ਕਰ ਰਿਹਾ ਹੈ ਉਹਨੂੰ ਥੋੜਾ ਜਿਹਾ ਕੋਸ਼ਿਸ਼ਤੀ ਲੈ ਕੇ ਚੱਲਣ ਤੇ ਕੋਈ ਵੀ ਵਿਅਕਤੀ ਆ ਉਹਨੂੰ ਉਹਦੀ ਆਈਡੈਂਟੀਟੀ ਵਗੈਰਾ ਪ੍ਰੋਪਰ ਵੈਰੀਫਾਈ ਕਰਨ ਜਿਵੇਂ ਇਹਦੇ ਵਿੱਚ ਅਸੀਂ ਕਹਿੰਨੇ ਆ ਕਿ ਫਿਰ ਵੀ ਇਹਨਾਂ ਨੇ ਚੰਗਾ ਹੈਗਾ ਕਿ ਪ੍ਰਮੋਤ ਕੁਮਾਰ ਨੇ ਉਹਨਾਂ ਦੀ ਆਈਡੈਂਟੀਟੀ ਵੈਰੀਫਾਈ ਕੀਤੀ ਆ ਉਹਨਾਂ ਦੇ ਆਈਡੀ ਪ੍ਰੂਫ ਵਗੈਰਾ ਲਏ ਨੇ ਐਟਲੀਸਟ ਸਾਨੂੰ ਉਹ ਬੰਦੇ ਦੀ ਜਿਹੜੀ ਆ ਆਈਡੈਂਟੀਟੀ ਤਾਂ ਪਤਾ ਹੈਗੀ ਆ ਦੱਸੋ ਇਹ ਹੀ ਮੈਂ ਕਹਿਣਾ ਚਾਹਾਂ ਕਿ ਪਬਲਿਕ ਨੂੰ ਜਦੋਂ ਸਾਈਬਰ ਸਪੇਸ ਦੇ ਵਿੱਚ ਵਿਚਰਦੇ ਹੋਏ ਬੜਾ ਹੀ ਕੌਸ਼ਿਸ਼ਲੀ ਉਹ ਚੱਲਣਾ ਚਾਹੀਦਾ ਫਰਦਰ ਚੱਲ ਰਹੀ ਹੈ ਜੀ ਤਫਤੀਸ਼ ਆਪਾਂ ਇਹਨਾਂ ਨੂੰ ਜਿਹੜਾ ਦੋਸ਼ੀ ਹੈਗਾ ਕੇਸ਼ਵ ਕੁਮਾਰ ਇਹਨੂੰ ਮਾਨੀਟਰ ਕਰ ਰਹੇ ਆਂ ਜਲਦੀ ਆਪਾਂ ਇਹਨੂੰ ਫੜ ਲਾਂਗੇ ਤੇ ਸਕੂਟੀ ਬਰਾਮਦ ਕੀਤੀ ਜਾਏਗੀ ਤੇ ਹੋਰ ਵੀ ਆਪਾਂ ਇਹ ਤਫਤੀਸ਼ ਕਰਾਂਗੇ ਕਿ ਇਹਨੇ ਕੋਈ ਹੋਰ ਜੀਆਂ ਕੋਈ ਹੋਰ ਵੀ ਘਟਨਾਵਾਂ ਨੂੰ ਅੰਜਾਮ ਦਿੱਤਾ ਇਸ ਤੋਂ ਪਹਿਲਾਂ ਕਿਸੇ ਹੋਰ ਨਾਲ ਵੀ ਐਓ ਜੀ ਠੱਗੀ ਮਾਰੀ ਹੋਵੇ ਹੋ ਸਕਦਾ ਇਸ ਬੰਦੇ ਸੇ ਬਾਤ ਹੋਈ ਹੈ ہماری दो तीन दिन, दिन तक मतलब बात हुई है दाना मंडी की पर दुकान बता रहा था अपनी और इधर जो है सिनेमा के पास अपना घर बता रहा था तो इससे जो है स्कूटी की हम मतलब आपकी स्कूटी ले लेंगे और ये आया आने के बाद कि हम तो दस दस साल से बरनाला में रहते हैं और हमारी मतलब जो है हम अपना आधार कार्ड और पच्चीस हज़ार रुपये तुम्हें तो देंगे तो ये आधार कार्ड मेरी वाइफ को आधार कार्ड देख कर कि मैं यहाँ ट्राई कर लेता हूँ गली में और उसके बाद जो है फिर ये के पैसे अभी दे दूँगा मैं और बस एकदम जो है बाइक ले हमारी स्कूटी लेकर जो है ये चला गया वापसी मुड़ कर नहीं आया बंदा फ्रॉड निकला बहुत इसके साथ जो है सख्त से सख्त कार्रवाई होनी चाहिए पुलिस में कंप्लेन करी थी अभी तक कोई रिप्लाई नहीं दिया ना ही कुछ हुआ जो है इस पर जो है पुलिस जो है जल्दी से जल्दी कार्रवाई करे और जल्दी से जल्दी जो है हमारा हमारी स्कूटी वापसी दिलवाए और बंदे को जो है जेल कराए हमारी चोरी हमें पैसों की नीट थी तो हमें अपनी स्कूटी ओला पर डाल दी थी सेल करने के लिए तो एक बंदे का रिप्लाई आया कि मैंने स्कूटी लेनी है हमने कहा आ जाइए देख ली स्कूटी तो वो उनका कह मैं कल आऊँगा मैंने कहा ठीक है ओके तो पाँच बजे आया बुध के दिन तो फिर उनने अपना आधार कार्ड पकड़ाया कह रहा मैं पैसे भी ला रहा हूँ स्कूटी अच्छी है मैं चालीस हज़ार रुपये दे दूँगा और क्या नाम मैं इसकी ट्राई लेता हूँ एक मिनट मेरा आधार कार्ड पकड़ लीजिए और मैं यहाँ पर ट्राई ले आता हूँ तो बस वो जिसे ट्राई ली अब वो आगे को सीधा चला गया मुड़ के हमारी स्कूटी ले नहीं आया हमने कॉल किया अगले दिन कह दिया मैं आ रहा हूँ पैसे लेकर आ रहा हूँ फिर उन्होंने फ़ोन किया फ़ोन नंबर सारे स्विच ऑफ आ रहे हैं उसके हाँ जी आधार कार्ड दे के गया है हम गए थे घर पर उन्होंने घर वाले बंदे हम अंदर नहीं जा पाए पड़ोसियों ने बताया कि बंदा कभी कभी घर पर आता है कि लड़ाकू बंदे हैं आप कंप्लेन करो हमने कम्प्लेंट डाल ली है थाने में अभी तक कोई रिप्लाई नहीं आया हम ये मांग करते कि जैसे भी हो हमारी मतलब स्कूटी मिल जाए कोई ਪਰसों ਆ ਸਾਡੇ ਸਾਹਮਣੇ ਗਵਾਂਡ ਦੇ ਵਿੱਚ ਕਾਰ ਦਾ ਸ਼ੀਸ਼ਾ ਤੋੜ ਕੇ ਗੱਡੀ ਲੈ ਜਾਣ ਦੀ ਕੋਸ਼ਿਸ਼ ਕੀਤੀ ਆ ਕਾਗਜ਼ਾਤ ਵੀ ਮੁੰਡਾ ਦਾ ਗੱਡੀ ਚੋਂ ਕੱਢ ਕੇ ਲੈ ਗਏ ਇਹ ਜੋ ਦੂਜੇ ਤੀਜੇ ਜਗ੍ਹਾ ਨਾ ਇੱਧਰ ਸਕੂਟਰ ਇਹਨਾਂ ਦੀ ਚੋਰੀ ਹੋ ਗਈ ਆ ਤੇ ਇਹ ਵੀ ਪ੍ਰਸ਼ਾਸਨ ਕੋਲ ਪ੍ਰਸ਼ਾਸਨ ਨੂੰ ਕੁਝ ਕਰਨਾ ਚਾਹੀਦਾ ਇਸ ਵਾਸਤੇ ਵਾਰਦਾਤ ਤਾਂ ਬਹੁਤ ਜ਼ਿਆਦਾ ਹੋ ਰਹੀਆਂ ਤੇ ਆਹ ਸਾਡੇ ਗਿਲ ਨਗਰ ਦੇ ਵਿੱਚ ਮੇਰੀ ਤਾਈ ਜੀ ਦਾ ਘਰ ਆ ਉਹਨਾਂ ਦੇ ਮਕਾਨ ਦੇ ਵਿੱਚ ਚੋਰੀ ਹੋ ਗਈ ਤੇ ਉਹਨਾਂ ਦਾ ਟੋਟਲੀ ਸਮਾਨ ਸਾਰਾ ਲੈ ਗਏ ਤੇ ਚੋਰੀ ਦਿਨ ਦਿਨ ਰਾਤ ਦੇਲੀ ਹੋ ਰਹੀਆਂ ਚੋਰੀਆਂ ਸੁਰਚਾਸਨ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਹੈ ਇਸ ਤੇ ਲਗਾਮ ਪਾਉਣੀ ਚਾਹੀਦੀ ਹੈ